ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰ ਹੁੰਦੇ ਆ। ਅੱਜ ਚਾਰ ਪਸ਼ੂ ਦੋਸਤੋ ਤੁਹਾਨੂੰ ਦਿਖਾਉਣੇ ਆ, ਤਿੰਨ ਵਹਿੜਾਂ ਹੋਣਗੀਆਂ ਤੇ ਇੱਕ ਝੋਟੀ ਦਿਖਾਵਾਂਗੇ। ਪਸ਼ੂ ਸਾਰੇ ਸੂਏ ਸਵਾਏ ਆ। ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ ਇਹਨਾਂ ਪਸ਼ੂਆਂ ਦੀ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਠੀਕ ਹੈ ਜੀ, ਚਾਰ ਪਸ਼ੂ ਆ ਤੇ ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ ਦੋਸਤੋ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਕਵਰੇਜ ਆ, ਇਹ ਵੀਡੀਓ ਆ, ਉਹ ਪਹੁੰਚ ਸਕੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ, ਨੇੜੇ ਪਿੰਡ ਸੈਦੋਂ ਆ ਦੋਸਤੋ, ਬਰਵਾਲਾ ਚੀਮਾ, ਦੁਬਲੀ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, 3 ਮਾਰਚ ਆ, ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਹਰਵੇਲ ਸਿੰਘ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਬਾਈ ਹਰਵੇਲ ਸਿੰਘ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ, ਬਹੁਤ ਵਧੀਆ ਵੀਰ ਜੀ।
ਠੀਕ ਠਾਕ ਬਾਈ। ਅੱਛਾ ਹਰਵੇਲ ਵੀਰ, ਅੱਜ ਆਪਣੇ ਕੋਲ ਪਸ਼ੂ ਚਾਰ ਵਿਕਾਊ ਨੇ ਟੋਟਲ?
ਬਿਲਕੁਲ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਦੋਸਤੋ, ਇਹ ਚਾਰ ਪਸ਼ੂ ਨੇ, ਤਿੰਨ ਵਹਿੜਾਂ ਵੀਰ?
ਆ ਵੀਰ ਜੀ, ਤਿੰਨ ਵੈੜਾਂ ਨੇ, ਇੱਕ ਪਹਿਲਣ ਝੋਟੀ ਆ
ਹਾਂਜੀ, ਠੀਕ ਹੈ ਜੀ,
ਤੇ ਬਾਕੀ ਇਹਦੀ ਡਿਟੇਲ ਆਪਾਂ ਪੂਰੀ ਸਾਂਝੀ ਕਰ।
ਠੀਕ ਹੈ ਜੀ, ਠੀਕ ਆ। ਅੱਛਾ ਵੀਰ ਹਰਵੇਲ, ਪਹਿਲਾਂ ਇਸ ਆਪਾਂ ਝੋਟੀ ਤੋਂ ਸਟਾਰਟ ਕਰਦੇ ਹਾਂ ਤੇ ਦੱਸੀ ਜਾਈਏ ਨਾਲ ਵੀਰ ਜੀ ਡਿਟੇਲ, ਸੂਆ ਕਿੰਨਵਾਂ ਸੂਈ ਹੈ?
ਸੰਧੂ ਸਾਹਿਬ, ਪਹਿਲਾ ਸੂਆ ਸੂਈ ਹੈ ਝੋਟੀ।
ਅੱਛਾ ਜੀ,
ਸੂਈ ਨੂੰ ਕਰੀਬ ਅੱਜ 22-23 ਦਿਨ ਹੋ ਗਏ ਆ।
ਅੱਛਾ ਜੀ,
ਦੁੱਧ ਜਿਹੜਾ ਕੋਈ 11 ਹੀ ਹੋਊਗਾ, ਪਰ 10 ਮੰਨ ਕੇ ਕੋਈ ਵੀ ਆਪਣੇ ਨਾਲ ਸੌਦਾ ਕਰ ਸਕਦਾ ਵਾ। ਤੇ ਸੰਧੂ ਸਾਹਿਬ, ਇਹਦੀ ਜਿਹੜੀ ਖਾਸ ਆਪਾਂ ਡਿਟੇਲ ਦੇ ਦਿੰਦੇ ਆ।
ਠੀਕ ਹੈ ਜੀ। ਹੂੰ ਹੂੰ
ਮੈਂ ਹਰਿਆਣੇ ਤੋਂ ਮੱਝ ਲੈ ਕੇ ਆਇਆ ਸੀਗਾ, ਉਹਦੇ ਪਿੱਛੇ ਕੱਟੀ ਆਈ ਸੀ।
ਅੱਛਾ ਜੀ,
ਮੱਝ ਚਲੋ ਆਪਾਂ ਦਿਹਾਰੇ ਦਿੱਤੀ ਸੀਗੀ, ਤਾਂ ਉਹਦਾ ਮੁੱਲ ਪਾ ਕੇ ਉਹਨਾਂ ਨੇ ਰੱਖ ਲਈ ਸੀ।
ਹਾਂ ਹਾਂ ਹਾਂ,
ਚਲੋ ਹੁਣ ਉਹਨਾਂ ਸੇਲ ਕਰ ਦਿੱਤੀ ਫਿਰ ਦੁਬਾਰਾ, ਕੋਈ ਵਿਚਾਰ ਹੁੰਦੇ ਘਰਾਂ ਦੇ ਕਈਆਂ ਦੇ।
ਠੀਕ ਹੈ ਜੀ, ਠੀਕ ਆ, ਬਿਲਕੁਲ ਬਿਲਕੁਲ। ਤੇ ਦਿਨ ਕਿੰਨੇ ਦੱਸੇ ਇਹਨੂੰ?
ਤੇ ਪਿੱਛੇ ਸੰਧੂ ਸਾਹਿਬ ਅੱਜ 22-23 ਦਿਨ ਹੋਣਗੇ ਨੂੰ ਸੂਈ ਨੂੰ, ਮਗਰ ਕੱਟੀ ਆ ਗਈ ਹੈ ਸੰਧੂ ਸਾਹਿਬ, ABC ਦੇ ਸੀਮਨ ਦੀ, ਬੀਸ਼ਮ ਦੀ।
22-23 ਦਿਨ। ਮਗਰ ਕੱਟੀ? ਲਓ ਜੀ, ਲਓ ਜੀ, ਭੀਸ਼ਮ ਸੀਮਨ ਦੀ ਦੋਸਤੋ, ਇਹ ABC ਸੀਮਨ ਦੀ ਆਪ ਹੈਗੀ ਹੈ ਵੀਰਾਂ ਵਾਲੀ ਕਰਨਾਟਕਾ ਸੀਮਨ ਦੀ।
ਤੇ ਹਾਂ ਬੁੱਲਦੀ ਆ ਕੱਟੀ, ਬਿਲਕੁਲ ਬਲੈਕ ਆ, ਬਹੁਤ ਸੋਹਣੀ ਆ।
ਠੀਕ ਆ ਜੀ, ਤੇ ਹੈ ਬਿਲਕੁਲ ਬਲੈਕ ਆ, ਕੁਝ ਕੁ ਮਗਰ ਪੂਛ ਤੇ ਕੋਈ ਦੋ ਕੁ ਵਾਲ ਜਿਹੜੇ ਵਾਈਟ ਹੈਗੇ ਆ।
ਹਾਂ, ਇੱਕ ਦੋ ਵਾਲ ਚਿੱਟੇ ਆ ਬਿਲਕੁਲ।
ਠੀਕ ਆ, ਕੱਟੀ ਬਹੁਤ ਖੂਬਸੂਰਤ ਆ ਮਗਰ।
ਹਾਂ
ਠੀਕ ਆ, ਤੇ ਅੱਜ 20-22 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ ਤੇ 10 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਸੰਧੂ ਸਾਹਿਬ, ਜਿਸ ਤਰ੍ਹਾਂ ਪਹਿਲੇ ਸੂਏ 10 ਤੋਂ 11 ਦੇ ਵਿੱਚ ਸਟਾਰਟ ਹੋਈ ਆ, ਹਜੇ ਬਿਲਕੁਲ ਸਾਂਭ ਨਹੀਂ ਸੀ ਉੱਥੇ।
ਅੱਛਾ ਜੀ, ਠੀਕ ਆ, ਹਾਂ ਹਾਂ,
ਚਲੋ ਆਪਣੇ ਸੱਜਣ ਨੇ ਤਾਂ ਕੋਈ ਐਡੀ ਸਾਂਭ ਸੰਭਾਲ ਨਹੀਂ ਸੀ ਹੈਗੀ।
ਠੀਕ ਹੈ ਜੀ,
ਤਾਂ ਜੇ ਸਾਂਭ ਸੰਭਾਲ ਇਹਦੀ ਫੁੱਲ ਹੋਵੇ ਸੰਧੂ ਸਾਹਿਬ, ਮਹਾਰਾਜ ਦੀ ਕਿਰਪਾ, ਜਿਸ ਤਰ੍ਹਾਂ ਸਟਾਲੇ ਸਟੂਲੇ ਬਰਸੀਨ ਆ ਗਿਆ ਚੰਗਾ, ਤਾਂ ਵੰਡ ਵੜੇਵਾ ਪਵੇ ਤਾਂ ਸੰਧੂ ਸਾਹਿਬ 12 12.5 ਤੇ ਨਾਰਮਲ ਹੀ ਚੱਲੂਗੀ, ਇੰਨੀ ਇਹਦੀ ਗਰੰਟੀ।
ਹਾਂਜੀ, ਬਿਲਕੁਲ ਜੀ। ਹੂੰ
ਇਹਦੀ ਮਾਂ ਥੱਲੇ ਬਹੁਤ ਰਿਕਾਰਡ ਸੀਗਾ
ਅੱਛਾ, ਅਗਲੇ ਪਿਛਲੇ ਥਣਾਂ ਦਾ ਵੈਸੇ ਚਵਾਈ ਚੁਈ ਬਿਲਕੁਲ ਬਰਾਬਰ।
ਸੰਧੂ ਸਾਹਿਬ, ਬਰਾਬਰ ਬਹੁਤ ਵਧੀਆ ਚਵਾਈ ਚ ਕੋਈ ਧਾਰ ਵੀ ਨਾ ਮਾਰੇ, ਆਪਾਂ ਫੁੱਲ ਗਰੰਟੀ ਦੇਵਾਂਗੇ ਚਵਾਈ ਦੀ, ਕੋਈ ਪੂਰ ਛੱਟਾ ਨਹੀਂ ਆ।
ਠੀਕ ਹੈ ਜੀ, ਲਿਆਓ ਵੀਰ ਹਰਵੇਲ ਦਿਖਾਈਏ ਤੋਰ ਤਾਰ ਕੇ ਇਹਨੂੰ ਇੱਕ ਵਾਰੀ।
ਹਾਂ ਬਿਲਕੁਲ ਜੀ,
ਲਓ ਦੋਸਤੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਝੋਟੀ ਪਹਿਲਾ ਸੂਆ ਸੂਈ ਆ ਤੇ ਸਮਾਂ ਤੁਹਾਨੂੰ ਦੱਸ ਦਿੱਤਾ। ਬਾਕੀ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਮਗਰ ਵੀ ਕੱਟੀ, ਆਪ ਵੀ ਕੱਟੀਆਂ ਵਿੱਚ ਹੀ ਆ। ਆਹ ਤੁਸੀਂ ਵੇਖ ਕੇ ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰੋ।
ਬਹੁਤ ਸੋਹਣੀ ਸਿੰਗੀ ਆ।
ਠੀਕ ਹੈ ਜੀ, ਲਓ ਜੀ, ਸੋ ਬਿਲਕੁਲ ਵਿਖਾਲਾ ਜਿਹੜਾ ਦੋਸਤੋ, ਇੱਕ ਸਾਰ ਵਿਖਾਲਾ, ਪੱਧਰ ਲੇਵਾ ਤੇ ਕੱਦ ਵੀ ਦੋਸਤੋ ਵੱਡੀਆਂ ਝੋਟੀਆਂ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ, ਵੱਡੀ ਆ। ਠੀਕ ਆ।
ਬਹੁਤ ਪੱਧਰ ਆ ਸੰਧੂ ਸਾਹਿਬ।
ਸੋ ਪਤਲੇ ਪਿੰਡੇ ਦੀ ਆ, ਬਾਕੀ ਹਵਾਨੇ ਲੇਵੇ ਦੀ ਵੀ ਕਾਫੀ ਸਾਫ ਸੁਥਰੀ ਆ, ਵਿਰਲਾਂ ਬੁਰਲਾਂ ਕਾਫੀ ਸੋਹਣੀਆਂ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਲਓ ਜੀ, ਲਓ ਜੀ, ਠੀਕ ਆ। ਸੋ ਸਪੇਸ ਬੂਸ ਕਾਫੀ ਸੋਹਣੀ ਆਪਸੀ ਥਣਾਂ ਦੀ ਤੇ ਬਿਲਕੁਲ ਸਿੰਗੀ ਸੁੰਗੀ ਵੀ ਬਹੁਤ ਖੂਬਸੂਰਤ ਆ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ ਆ ਤੇ ਦੁੱਧ ਵੀ ਚੰਗਾ ਸੋਹਣਾ ਹੁਣ ਦੱਸ ਰਿਹਾ ਵੀਰ ਵੀ 10 ਕਿਲੋ ਦੁੱਧ ਹੋਣੇ ਦੇ ਥੱਲੇ ਮੌਜੂਦ ਤੇ ਬਿਲਕੁਲ ਨਿੱਗਰ। ਆ ਲਓ,
ਹਨਾ,
ਲਓ ਜੀ,
ਬਹੁਤ ਚੰਗੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਝੋਟੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਆ, ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਮੁੱਲ ਪੁੱਛ ਲੈਂਦੇ ਆ ਬਾਈ ਹਰਵੇਲ ਤੋਂ। ਅੱਛਾ ਹਰਵੇਲ, ਕੀ ਕਰਦੇ ਆ ਮੁੱਲ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ 90 ਕਰਾ ਲਓ, 95 ਕਰਾ ਲਓ, 80,000 ਦੀ ਝੋਟੀ ਹਾਂ ਨਾ।
ਆਹ 80 ਦੀ।
ਬਿਲਕੁਲ ਜੀ।
ਠੀਕ ਹੈ ਜੀ,
ਬਾਕੀ ਸੰਧੂ ਸਾਹਿਬ ਝੋਟੀ 4 ਕੁ ਦਿਨ ਜੇ ਕਿਤੇ ਕਿੱਲੇ ਤੇ ਆਪਾਂ ਟਿਕਾ ਕੇ ਬੰਨ੍ਹ ਕੇ ਥੋੜ੍ਹੀ ਇੱਕ ਹੋਰ ਰਾਜੀ ਹੋ ਜੇ, ਥੋੜ੍ਹੀ ਦੁੱਧ ਤੇ ਆ ਜੇ ਹੋਰ, ਤਾਂ ਸੰਧੂ ਸਾਹਿਬ ਲੱਖ ਤੋਂ ਬਾਹਰ ਦੀ ਝੋਟੀ ਹੈ, ਬਿਲਕੁਲ ਕੁਆਲਿਟੀ ਹੈ।
ਠੀਕ ਹੈ ਜੀ। ਲਓ ਦੋਸਤੋ ਅੱਜ 80,000 ਦੀ ਇਹ ਮਿਲਦੀ ਪਈ ਹੈ ਝੋਟੀ ਤੁਹਾਨੂੰ, ਠੀਕ ਹੈ।
ਉਹਦੇ ਚੋਂ ਵੀ ਸੰਧੂ ਸਾਹਿਬ ਆਪਾਂ ਥੋੜ੍ਹਾ ਬਹੁਤਾ ਮਾਨਤਾਨ ਕਰ ਦਾਂਗੇ।
ਸੋ ਮਗਰ ਕੱਟੀ ਆ, ਬਾਕੀ ਵਿੱਚੋਂ 80 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਪਸੰਦ ਆਊਗੀ, ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਬੂਥੀ ਬਾਥੀ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਚੰਗੀ ਹੈ, ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਠੀਕ ਆ। ਸੋ ਜਰੂਰ ਸੰਪਰਕ ਕਰ ਲਿਓ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲੇ ਵਹਿੜ ਆ ਗਈ ਹੈ ਵੀਰ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ।
ਆਹਾ,
ਇਹ ਬਲੈਕ ਜਰਸੀ ਤੇ HF ਦਾ ਕ੍ਰੋਸ ਆ ਕਿਤੇ ਨਾ ਕਿਤੇ।
ਠੀਕ ਆ ਬਾਈ। ਤੇ ਦੂਜਾ ਸੂਆ, ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਅੱਜ?
ਸੰਧੂ ਸਾਹਿਬ ਅੱਜ ਇਹਨੂੰ 16-17 ਦਿਨ ਸੂਈ ਨੂੰ ਹੋਏ ਆ।
ਲਓ ਜੀ, 16-17 ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ ਤੇ ਦੂਸਰਾ ਸੂਆ ਦੋਸਤੋ, ਠੀਕ ਆ।
ਦੁੱਧ ਵੀ ਸੰਧੂ ਸਾਹਿਬ ਇਹਦੇ ਥੱਲੇ 16-17 ਹੀ ਹੋਊਗਾ।
ਲਓ ਵੀ 16 ਹੀ 15 16 17 ਦਿਨ ਹੀ ਹੋਇਆ ਦੋਸਤੋ, 16-17 ਕਿਲੋ ਦੁੱਧ ਆ। ਮਗਰ ਇਹਦੇ ਬੱਚਾ
ਨਹੀਂ ਸੰਧੂ ਸਾਹਿਬ ਬੱਚਾ ਨਹੀਂ ਇਹਦਾ ਹੈਗਾ।
ਬਿਨ ਬੱਚੇ ਤੋਂ।
ਬਿਲਕੁਲ ਰੇਟ ਇਹਦਾ ਬਿਲਕੁਲ ਜਾਇਜ਼ ਆ।
ਲਓ ਦੋਸਤੋ ਬਿਨ ਬੱਚੇ ਤੋਂ ਆ, ਠੀਕ ਆ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ।
ਆਹ ਵੇਖੋ ਜਰਸੀ ਤੇ HF ਦਾ ਕ੍ਰੋਸ, ਰੰਗ ਬਲੈਕ ਆ, ਠੀਕ ਆ ਜੀ। ਬਾਕੀ ਤੁਹਾਨੂੰ ਥੋੜੇ ਥਣ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ। ਆਹ ਕਰੋ ਚੈੱਕ ਜੀ।
ਸੰਧੂ ਸਾਹਿਬ ਬਿਲਕੁਲ ਮੱਝਾਂ ਵਾਲਾ ਥਣ ਲੱਗਾ ਇਹਨੂੰ। ਚੋਣ ਇੱਕ ਨੰਬਰ, ਕੋਈ ਇਹਨੂੰ ਮਤਲਬ ਜੂਰ ਦੀ ਜ਼ਰੂਰਤ ਨਹੀਂ, ਪਹਾੜੇ ਵੰਡੇ ਦੀ ਲੋੜ ਨਹੀਂ, ਇਦਾਂ ਹੀ ਬੈਠ ਜਾਓ ਤੇ ਚਵਾਈ ਕਰ ਲਓ।
ਹਾਂ ਹਾਂ ਹਾਂ। ਲਓ ਜੀ, ਇਸੇ ਤਰ੍ਹਾਂ ਬਹਿ ਕੇ ਦੋਸਤੋ ਪਰਫਾਰਮ ਵੀਰਾਂ ਦਾ ਵੀ ਕਰਦੇ ਆ, ਇਸੇ ਤਰ੍ਹਾਂ ਬਹਿ ਕੇ ਥਾਪੀ ਤੇ ਬਸ ਚਵਾਈ ਕਰਨੀ ਸ਼ੁਰੂ ਕਰ ਦਿਓ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਠੀਕ ਆ।
ਤੇ ਬਾਕੀ ਸੋਹਣੀ ਆ, ਨਿੱਗਰ ਆ, ਜਿੰਨੇ ਵੀ ਆ ਪਿੱਠ ਪੁੜੇ ਤੋਂ ਤੁਸੀਂ ਵੇਖੋ ਰਾਜੀ ਆ, ਠੀਕ ਆ। 16 17 16 17 ਤੇ ਹੁਣ ਚੱਲਣ ਡਈ ਆ। ਕੋਈ ਵੀਰ ਆਪਦੀ ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਵੇਖੋ ਸੰਧੂ ਸਾਹਿਬ, ਆਪਦੀ ਆ ਕੇ ਦੋ ਟਾਈਮ ਤਸੱਲੀ ਕਰ ਸਕਦਾ।
ਤਾਂ ਜੀ ਠੀਕ ਆ। ਬਾਕੀ ਸੋਹਣੀ ਆ ਜਿੰਨੇ ਵੀ ਆ, ਕਰਮ ਵਾਲੀ ਨਿੱਗਰ ਲੇਵੇ ਦੀ ਆ, ਨਿੱਗਰ ਪਿੰਡੇ ਦੀ ਆ।
ਬਹੁਤ ਚੰਗੀ ਸੰਧੂ ਸਾਹਿਬ, ਪੂਰੀ ਨਿੱਗਰ, ਠੰਡੀ ਸੀਲ।
ਹਾਂ,
ਆਪਾਂ ਦੋ ਚਾਰ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾਈ ਦਿੰਦੇ ਆ। ਬਹੁਤ ਵਧੀਆ,
ਆਹ ਵੇਖੋ ਜੀ, ਅਗਲੇ ਥਣਾਂ ਦੀ ਮਾੜੀ ਜੀ ਚਵਾਈ ਤੁਹਾਨੂੰ ਦਿਖਾ ਦਿੰਦੇ ਦੋਸਤੋ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆ ਲਓ।
ਬਹੁਤ ਵਧੀਆ, ਸਾਰੀ ਚੰਗੀ ਸੰਧੂ ਸਾਹਿਬ, ਜਿੰਨੀ ਵੀ ਆਪਾਂ ਕਹੀਏ ਨਾ ਸਾਰੀ ਦੀ ਸਾਰੀ ਚੰਗੀ।
ਆਹ ਮਗਰਲੇ ਥਣ, ਠੀਕ ਹੈ, ਠੀਕ ਹੈ ਜੀ। ਆਹ ਲਓ, ਠੀਕ ਹੈ ਜੀ। ਇਸੇ ਤਰ੍ਹਾਂ ਬਹਿ ਕੇ ਦੋਸਤੋ ਚਵਾਈ ਹੁੰਦੀ ਆ, ਠੀਕ ਹੈ ਜੀ। ਕੋਈ ਥਾਪੀ ਤੇ ਵੀਰ ਟਾਈਮ ਤੋਂ ਟਾਈਮ ਆਪਣੀ ਬਹਿ ਕੇ ਜਿਹੜੀ ਇਸੇ ਤਰ੍ਹਾਂ ਤੁਸੀਂ ਚਵਾਈ ਕਰ ਸਕਦੇ ਜੀ। ਤੇ ਇਹ ਵੀਰ ਹਰਵੇਲ ਫਿਰ ਕਿੰਨੇ ਕੁ ਦੇ ਦੇਣਗੇ?
ਸੰਧੂ ਸਾਹਿਬ, 46,000 ਰੁਪਇਆ ਮੁੱਲ ਆ,
ਹਾਂ ਹਾਂ
45,000 ਦਾ ਦੇ ਲਿਆ ਕਰਾਂਗੇ, 45,000 ਦਾ ਦੇ ਲਿਆ।
ਹਾਂਜੀ, 45,000 ਲੈਣ ਦੇਣ ਵਾਲੀ ਗੱਲਬਾਤ ਜਿਹੜੀ ਦੋਸਤੋ 45,000 ਆ।
ਸੰਧੂ ਸਾਹਿਬ, ਵੱਛੀ ਦਾ 55-60 ਨੂੰ ਵਿਕਦੀ ਆ ਦੁੱਧ ਦੇ ਮੁਤਾਬਕ, ਕੁਆਲਿਟੀ ਦੇ ਮੁਤਾਬਕ।
ਹਾਂ
ਚਲੋ ਨਾ ਬੱਚਾ ਹੋਣ ਕਰਕੇ।
ਲਓ ਜੀ। ਸੋ ਅੱਜ ਦੋਸਤੋ ਇੰਨੇ ਕੁ ਦੀ ਤੁਹਾਨੂੰ ਇਹ ਜਿਹੜੀ ਵੈੜ ਮਿਲ ਜੂਗੀ। ਦੁੱਧ ਤੁਹਾਨੂੰ ਜਿਹਨਾਂ ਦੱਸਿਆ।
ਬਾਕੀ ਸੰਧੂ ਸਾਹਿਬ, ਇਸ ਚੀਜ਼ ਦੀ ਆਪਣੀ ਗਰੰਟੀ ਆ ਕਿ 20 ਦਿਨ ਤੋਂ ਥੱਲੇ ਦਾ ਇਹਦਾ ਸੂਆ ਵਾ, ਦੁੱਧ ਵੀ ਇਹਦੇ ਥੱਲੇ ਜਿਹੜਾ 16-17 ਲੀਟਰ ਇਸ ਟਾਈਮ ਭਰਨ ਦੀ ਆ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਿਆਓ ਵੀਰ ਹਰਵੇਲ ਅੱਗੇ ਤੀਸਰੇ ਨੰਬਰ ਤੇ ਆ ਗਈ ਆਪਣੇ ਕੋਲ।
ਸੰਧੂ ਸਾਹਿਬ, ਇਹ ਵੀ ਦੂਜਾ ਸੂਆ ਵੈੜ ਸੂਈ ਆ।
ਅੱਛਾ ਜੀ, ਦੂਜਾ ਸੂਆ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਨੂੰ ਸੰਧੂ ਸਾਹਿਬ 7-8 ਦਿਨ ਹੋਏ ਆ।
7-8 ਕੁ ਦਿਨ ਦਾ ਸਮਾਂ ਹੋ ਗਿਆ।
ਮਗਰ ਆ ਬੱਚਾ ਜੀ।
ਮਗਰ ਬੱਚਾ ਆ ਗਿਆ ਦੋਸਤੋ, 7-8 ਦਿਨਾਂ ਦੀ ਸੂਈ ਆ। ਤੇ ਆਹ ਵੇਖ ਸਕਦੇ ਜੀ ਤੁਸੀਂ ਬੱਚਾ, ਠੀਕ ਹੈ ਜੀ। ਤੇ ਦੁੱਧ ਹੁਣ ਕਿੰਨਾ ਕੁ ਹਰਵੇਲ ਸਿੰਘ ਦੇ ਥੱਲੇ?
ਸੰਧੂ ਸਾਹਿਬ, ਹੁਣ ਤਾਂ ਇਹਦੇ ਥੱਲੇ ਕੋਈ 8 ਲੀਟਰ ਹੋਊਗਾ, ਦੁੱਧ ਚਵਾ ਦਊਗੀ ਕੋਈ 11-12 ਲੀਟਰ ਨਾਰਮਲੀ।
ਹਾਂਜੀ, ਹੁਣ 8 ਲੀਟਰ, 8-7।
ਹਾਂ, 8 8.5 ਲੀਟਰ ਹੋਊਗਾ।
ਠੀਕ ਹੈ ਜੀ,
ਅਜੇ ਸਮਾਂ ਹੀ ਬਹੁਤ ਘੱਟ ਆ ਸੂਈ ਨੂੰ, ਹਜੇ ਮੈਲੇ ਤੇ ਚੱਲੂਗੀ ਦੁਬਾਰਾ ਆਪਦੇ ਦੁੱਧ ਲੈਵਲ ਤੇ ਜਿਹੜਾ ਪਸ਼ੂ ਆ।
ਠੀਕ ਹੈ ਜੀ। ਲਓ ਜੀ। ਸੋ ਦੋਸਤੋ 8 ਕਿਲੋ ਹੁਣ, 8-7 ਕਿਲੋ ਹੁਣ ਮੌਕੇ ਤੇ ਦੁੱਧ ਹੈਗਾ ਹਾਜ਼ਰ।
ਹਾਂ, ਬਾਕੀ ਸੰਧੂ ਸਾਹਿਬ, ਅਸਲ ਦੇ ਵਿੱਚ 20 ਦਿਨ ਤੇ ਜਾ ਕੇ ਪਸ਼ੂ ਦੁੱਧ ਤੇ ਆਉਂਦਾ, ਆਪਾਂ ਸਾਰਿਆਂ ਨੂੰ ਪਤਾ ਹੀ ਆ।
ਹਾਂ ਹਾਂ,
ਬਾਕੀ ਚਵਾ ਮੱਝਾਂ ਵਾਲਾ ਸੰਧੂ ਸਾਹਿਬ ਦਾ ਬਹੁਤ ਵਧੀਆ, ਰੇਟ ਬਹੁਤ ਜਾਇਜ਼ ਆ ਇਹਦਾ।
ਠੀਕ ਹੈ ਜੀ ਭਾਈ। ਲਓ ਜੀ, ਹਾਂ ਠੀਕ ਹੈ ਜੀ। ਸੋ ਦੋਸਤੋ ਮਗਰ ਇਹਦੇ ਬੱਚਾ ਹੈ, ਠੀਕ ਆ। ਬਾਕੀ 8 ਕਿਲੋ ਤੇ ਆ, ਬਾਕੀ ਦੁੱਧ ਚਵਾਈ ਚੱਲੂਗੀ ਨਾਰਮਲ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ, ਕ੍ਰਾਸ ਬਰੀਡ ਦੇ ਵਿੱਚ ਆ।
ਲਓ ਦੋਸਤੋ ਇਹ ਤੀਜੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਵੈੜ ਦਿਖਾ ਦਿੱਤੀ ਹੈ, ਠੀਕ ਆ। ਤੇ ਕਿੰਨੇ ਕੁ ਦੀ ਹੋ ਜੂਗੀ
ਸੰਧੂ ਸਾਹਿਬ, ਇਹ ਵੀ ਸਾਹੀਵਾਲ ਤੇ ਕਿਤੇ ਨਾ ਕਿਤੇ ਜਰਸੀ ਦਾ ਕ੍ਰਾਸ ਆ ਤੇ ਨਿੱਗਰ ਆ, ਥਣ ਤੁਹਾਨੂੰ ਬਹੁਤ ਵਧੀਆ ਲੱਗਾ।
ਆ? ਮੁੱਲ ਕਿੰਨੇ ਕੁ ਤੇ ਮਿਲ ਜੂਗੀ ਬਾਈ?
ਸੰਧੂ ਸਾਹਿਬ, 28,500 ਰੁਪਈਆ ਮੁੱਲ, 27,000 ਦਾ ਦੇ ਲਿਆ ਕਰਦਾ।
27,000। ਲਓ ਜੀ, 27,000 ਦੀ।
ਬਾਕੀ ਬੱਚੀ ਨਿੱਗਰ ਆ।
ਠੀਕ ਹੈ ਜੀ, ਠੀਕ ਆ। ਲਿਆਓ ਅੱਗੇ ਬਾਈ।
ਸੰਧੂ ਸਾਹਿਬ,
ਅੱਛਾ, ਹਾਂ ਹਾਂ,
ਸੰਧੂ ਸਾਹਿਬ, ਇਹਦੇ ਸਿੰਗ ਜ਼ਰੂਰ ਆ, ਪਰ ਇਹਦੀ ਕੁਆਲਿਟੀ ਬਹੁਤ ਜ਼ਿਆਦੀ।
ਠੀਕ ਆ ਬਾਈ।
ਸੂਈ ਨੂੰ ਸੰਧੂ ਸਾਹਿਬ ਇਹਨੂੰ ਮਹੀਨੇ ਦੇ ਲਗਭਗ ਹੋ ਗਿਆ, ਮਗਰ ਵੱਛਾ ਵਾ।
ਲਓ ਜੀ, ਮਹੀਨੇ ਕੁ ਦੀ ਸੂਈ ਆ ਦੋਸਤੋ, ਬੱਚਾ ਇਹਦਾ ਬੱਚਾ ਹੀ ਮਗਰ।
ਵੱਛਾ ਜੀ।
ਲਓ ਜੀ, ਇਹਦੇ ਮਗਰ ਵੀ ਬੱਚਾ ਤੇ ਝੁੰਗੀ ਆ ਗਈ, ਠੀਕ ਹੈ ਜੀ ਇਹ।
ਸੰਧੂ ਸਾਹਿਬ, ਜੇ ਆਪਾਂ ਦੁੱਧ ਦੀ ਗੱਲ ਕਰੀਏ ਇਹਦੇ ਦੀ,
ਹਾਂ ਹਾਂ
12 ਤੋਂ 13 ਲੀਟਰ ਇਹਦੇ ਥੱਲੇ ਇਸ ਟਾਈਮ ਜਿਹੜਾ ਹਾਜ਼ਰ ਆ, ਆਪਾਂ ਚੋ ਲੈਣਾ। ਜਿਹੜਾ ਵਿਖਾਲਾ ਉਹ ਭਾਵੇਂ 15 ਦੀ ਗੱਲ ਕਰ ਲਈਏ, 12 ਤੋਂ 13 ਲੀਟਰ ਦੀ ਇਹਦੀ ਚਵਾਈ ਜਿਹੜੀ ਨਾਰਮਲ ਹੁਣ ਆਪਾਂ ਕਰ ਸਕਦੇ ਹਾਂ।
ਹਾਂ ਹਾਂ, ਠੀਕ ਹੈ ਜੀ। 12-13 ਕਿਲੋ ਹੈਗਾ ਥੱਲੇ ਮੌਕੇ ਤੇ।
12-13 ਕਿਲੋ ਤੋਂ ਵੱਧ ਹੋ ਸਕਦਾ, ਪਰ 12-13 ਕਹਿ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ। ਲਓ ਦੋਸਤੋ, ਹੋਵੇ ਨਾ ਹੋਵੇ ਤਾਂ ਵੀਰਾਂ ਦਾ ਵੱਧ ਆ, ਪਰ 12 ਕਿਲੋ, 12 13, 12 13 ਤੇ ਹੁਣ ਚੱਲਣ ਡਈ ਆ। ਮਹੀਨੇ ਇੱਕ ਦਾ ਜਿਹੜਾ ਸੂਆ ਹੈਗਾ, ਮਹੀਨੇ ਕੁ ਦੀ ਸੂਈ ਆ ਤੇ ਸੂਆ ਦੂਜਾ ਮੰਨ ਕੇ ਕੋਈ ਵੀਰ ਲੈ ਜੇ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਸੀਲ ਠੰਡੀ ਆ, ਕੋਈ ਗਰਮ ਨਹੀਂ ਆ, ਕੋਈ ਕੁਛ ਨਹੀਂ ਆ, ਕੋਈ ਸਿੰਗਾਂ ਦਾ ਮਤਲਬ ਨਹੀਂ ਬਣਦਾ ਸੰਧੂ ਸਾਹਿਬ।
ਅੱਗੇ ਆਪੋ ਆਪਣੀ ਸਮਝ।
ਆ ਦੇਖੋ, ਬਿਲਕੁਲ
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਐ ਠੰਡੀ ਧੀਰੀ ਆ ਵੇਖੋ, ਠੀਕ ਹੈ ਜੀ।
ਇਹ ਨਹੀਂ ਕਿ ਸਿੰਗ ਆ ਤੇ ਮਾਰੂਗੀ ਜਾਂ ਕੋਈ। ਬਾਕੀ ਸੰਧੂ ਸਾਹਿਬ ਜਾਤ ਨਸਲ ਆ, ਬਿਲਕੁਲ ਤੁਸੀਂ ਕਰ ਸਕਦੇ ਚੈੱਕ, ਕਿਤੇ ਨਾ ਕਿਤੇ ਵੀ ਬਲੈਕ ਜਰਸੀ ਤੇ HF ਦਾ ਕ੍ਰਾਸ ਆ, ਬਰੀਡ ਪ੍ਰੋਪਰ ਆ।
ਹੂੰ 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 ਲਓ ਜੀ, ਠੀਕ ਹੈ ਜੀ,
ਦੁੱਧ ਨੂੰ ਸੰਧੂ ਸਾਹਿਬ ਬਹੁਤ ਵਧੀਆ, ਬਾਕੀ ਹੋ ਸਕਦਾ 14 ਵੀ ਹੋਵੇ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ। ਤਾਂ ਦੋਸਤੋ, ਹੁਣ ਮੌਕੇ ਤੇ ਜਿੰਨਾ ਵੀ ਤੁਹਾਨੂੰ ਦੱਸਿਆ ਦੁੱਧ, ਉਹ ਤੁਸੀਂ ਆਣ ਕੇ ਚੋ ਸਕਦੇ ਜੇ। ਬਾਕੀ ਅੱਗੇ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਉਹ ਵਧਣਾ ਹੀ ਹੈ, ਠੀਕ ਹੈ ਜੀ। ਜਿੰਨਾ ਕੁ ਸਮਾਂ ਤੁਹਾਨੂੰ ਦੱਸਿਆ ਵੀ ਮਹੀਨੇ ਕੁ ਦੀ ਸੂਈ ਹੈ ਇਹ ਵੈੜ।
ਸੰਧੂ ਸਾਹਿਬ ਇਹਦਾ ਮੁੱਲ ਵੀ 27,500, ਉਹ 'ਚੋਂ ਥੋੜ੍ਹਾ ਬਹੁਤਾ ਮਾਨਤਾਨ।
27.5 ਚੋਂ।
ਬਿਲਕੁਲ ਜੀ, ਲੈ ਤੇ ਅੱਜ ਤਾਂ ਨਾ ਬਿਲਕੁਲ ਜੈਨੂਅਲ ਜਿਹੇ ਰੇਟ ਰੱਖੇ ਇਹਨਾਂ ਦੇ ਜਿਹੜਾ ਲੈ ਦੇ।
ਲਓ ਜੀ, 27,500 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ।
ਸੰਧੂ ਸਾਹਿਬ 27.5 ਦੇ ਵਿੱਚ 14 ਕਿਲੋ ਹੋਊਗਾ, ਪਰ 12 ਕਹਿ ਕੇ ਦੇਵਾਂਗੇ।
ਹੂੰ ਹੂੰ
ਸੰਧੂ ਸਾਹਿਬ ਇਹ ਵੀ 27,000, ਠੀਕ ਆ, 8 ਤੋਂ 9 ਹੋਊਗਾ, 8 ਕਿਲੋ ਕਹਿ ਕੇ ਦੇਵਾਂਗੇ ਹਜੇ ਤਾਜੀ।
ਹੂੰ ਲਓ ਜੀ,
ਇਹਦੇ ਥੱਲੇ ਸੰਧੂ ਸਾਹਿਬ 16 17, 45,000 ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਰੇਟ ਨੇ ਜਿੰਨਾ ਜਿੰਨਾ ਤੁਹਾਨੂੰ ਦੁੱਧ ਦੱਸਿਆ ਉਹ ਮੌਕੇ ਤੇ ਹਾਜ਼ਰ ਆ।
ਬਾਕੀ ਸੰਧੂ ਸਾਹਿਬ ਮੱਝ ਥੱਲੇ ਵੀ 10 ਤੋਂ ਬਾਹਰ ਹੋਊਗਾ।
ਅੱਛਾ ਜੀ।
ਰੇਟ ਕਰਨ ਨੂੰ ਭਾਵੇਂ 90 ਲੱਖ ਜੋ ਮਰਜ਼ੀ ਕਰੀ ਜਾਓ, 80 ਦੇ ਵਿੱਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ।
ਹੂੰ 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 80 ਚੋਂ ਮਾਣ ਤਾਨ ਹੋ ਜਾਊਗਾ।
ਬਿਲਕੁਲ ਜੀ।
ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਅੱਜ ਚਾਰ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ।
ਬਾਕੀ ਆਪਦੀ ਕੋਈ 2 ਟਾਈਮ ਆ ਕੇ, 3 ਟਾਈਮ ਆ ਕੇ ਆਪਦੀ ਤਸੱਲੀ ਕਰੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਸੋ ਤਸੱਲੀ ਜਿੱਦਾਂ ਮਰਜ਼ੀ ਦੋਸਤੋ ਆ ਕੇ 2 ਟਾਈਮ ਚੋਗੇ, 3 ਟਾਈਮ ਚੋਗੇ, ਤਸੱਲੀ ਕਰ ਲਿਓ। ਤੇ ਨੰਬਰ ਹਰਵੇਲ ਆਪਣੇ ਬੋਲ ਦਈਏ।
9903682025, 9906382025।
ਠੀਕ ਹੈ ਜੀ। ਫਿਲਹਾਲ ਦੋਸਤੋ ਅੱਜ ਇਸ ਕਵਰੇਜ ਦੇ ਵਿੱਚ ਤੁਹਾਨੂੰ 4 ਪਸ਼ੂ ਦਿਖਾਉਣੇ ਸੀਗੇ। ਸੋ ਚੌਂ ਪਸ਼ੂਆਂ ਦੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਅੱਗੇ ਕੋਈ ਵੀਰ ਆਵੇ ਆਪਣੀ ਨਿਰਖ ਪਰਖ ਕਰੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।